ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਤੇਜ਼ ਹਨੇਰੀ ਤੇ ਬਾਰਿਸ਼ ਨਾਲ ਹੋਇਆ ਵੱਡਾ ਨੁਕਸਾਨ। ਬੀਤੀ ਰਾਤ ਤੇਜ਼ ਹਨੇਰੀ ਅਤੇ ਹੋਈ ਬਰਸਾਤ ਨਾਲ ਸ਼ਹਿਰ ਵਿੱਚ ਰੁੱਖਾਂ ਦੇ ਡਿੱਗਣ ਨਾਲ ਰਾਹਗੀਰਾਂ ਲਈ ਕੁਝ ਮੁਸ਼ਕਲਾਂ ਖੜੀਆਂ ਹੋ ਗਈਆਂ ਹਨ। ਉੱਥੇ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਕਈ ਥਾਵਾਂ ਤੇ ਨੁਕਸਾਨੀ ਗਈ ਹੈ ਤੇ ਇਸ ਵਿੱਚ ਇੱਕ ਹੀ ਮੀਂਹ ਦੇ ਢਾਣ ਦੇ ਨਾਲ ਮੰਡੀਆਂ ਦੇ ਪ੍ਰਬੰਧਾਂ ਦੀ ਪੋਲ ਵੀ ਖੁੱਲ ਗਈ ਹੈ। ਜੋ ਪ੍ਰਬੰਧਾਂ ਦਾ ਦਾਅਵਾ ਕੀਤੇ ਜਾ ਰਹੇ ਸਨ, ਉਸ ਦੇ ਵਿੱਚ ਮੰਡੀ 'ਚ ਆਈ ਫਸਲ ਕੱਲ ਦੇਰ ਸ਼ਾਮ ਤੇਜ਼ ਹਵਾ ਤੇ ਬਰਸਾਤ ਦੇ ਕਾਰਨ ਮੀਂਹ ਨਾਲ ਭਿੱਜਦੀ ਦੇਖੀ ਗਈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਇਸ ਬਰਸਾਤ ਨੇ ਉਹਨਾਂ ਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ ਹੈ ਤੇ ਬਰਸਾਤ ਅਤੇ ਤੇਜ਼ ਮੀਂਹ ਕਾਰਨ ਫਸਲ ਦਾ ਨੁਕਸਾਨ ਵੀ ਹੋਇਆ ਹੈ। ਦੂਜੇ ਪਾਸੇ ਸਰਕਾਰਾਂ ਦੇ ਦਾਅਵੇ ਵੀ ਖੋਖਲੇ ਨਜ਼ਰ ਆਏ। ਮੰਡੀਆਂ ਵਿੱਚ ਕਿਸਾਨਾਂ ਦੀਆਂ ਫਸਲਾਂ ਬਰਸਾਤ ਦੇ ਪਾਣੀ ਨਾਲ ਬਰਬਾਦ ਹੋ ਰਹੀਆਂ ਹਨ ਅਤੇ ਕੋਈ ਠੋਸ ਪ੍ਰਬੰਧ ਨਹੀਂ ਕੀਤੇ ਗਏ ਹਨ ਅਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਰਕਾਰ ਕਿਸਾਨਾਂ ਦੀ ਸਾਰ ਲਵੇ।
ਜਿਹੜਾ ਭਗਵੰਤ ਮਾਨ ਸਰਕਾਰ ਰੌਲਾ ਪਾ ਰਹੀ ਆ ਕਿ ਮੰਡੀਆਂ ਦੇ ਵਿੱਚ ਅਸੀਂ 1 ਅਪ੍ਰੈਲ ਤੋਂ ਪੂਰੇ ਪ੍ਰਬੰਧ ਕੀਤੇ ਆ, ਪਰ ਕੋਈ ਪ੍ਰਬੰਧ ਨਹੀਂ ਆਇਆ। ਜਰਾ ਇੱਕ ਹੀ ਮੀਂਹ ਵੜਿਆ ਰਾਤ, ਹਨੇਰੀ ਝੱਖੜ ਆਈ ਆ ਤਾਂ ਸਰਕਾਰ ਦੀ ਪੋਲ ਖੋਲ ਦਿੱਤੀ ਆ। ਨਾ ਕੋਈ ਸਰਕਾਰ ਦਾ ਐਮਐਲਏ ਹੁਣ ਸੜਕ ਤੇ ਨਿਕਲਿਆ ਤੇ ਨਾ ਕੋਈ ਸਰਕਾਰ ਦਾ ਪਟਵਾਰੀ ਤਹਿਸੀਲਦਾਰ ਨਹੀਂ ਨਿਕਲਿਆ ਕਿ ਕਿਸਾਨਾਂ ਦੀ ਜਿਹੜੀ ਫਸਲ ਨੁਕਸਾਨੀ ਗਈ ਆ, ਅਸੀਂ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛੀਏ। ਇਹ ਭਗਵੰਤ ਮਾਨ ਸਰਕਾਰ ਜਿਹੜੀ ਸਾਡੇ ਮੋਰਚੇ ਚੁਕਾਉਣ ਤੱਕ ਹੀ ਸਹਿਮਤ ਰਹੀ, ਸ਼ੰਭੂਓਂ ਚੁਕਾਇਆ, ਖਨੌਰੀ ਤੋਂ ਚੁਕਾਇਆ। ਪਰ ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਸ ਟਾਈਮ ਤੈਨੂੰ ਫੇਰ ਜਿੱਦਾਂ ਰਾਤ ਦੀ ਹਨੇਰੀ ਝੱਖੜ ਪੂਰੇ ਪੰਜਾਬ 'ਚ ਚੱਲੀ ਆ ਤੇ ਤੈਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ।
ਮੈਂ ਸਰਜੀਤ ਸਿੰਘ ਨੱਤ, ਜੋ ਰਾਤ ਇਹਨਾਂ ਕਹਿਰ ਵਗਿਆ, ਮਿਹਨਤ ਲੱਗਣੀ ਆ। ਮੰਡੀਆਂ ਵਿੱਚ ਅਜੇ ਕੋਈ ਪ੍ਰਬੰਧ ਨਹੀਂ ਹੋਇਆ। ਜੇ ਕੋਈ ਵੱਢ ਕੇ ਵੀ ਖੜੂਗਾ, ਕੋਈ ਦੋ ਚੌਂ ਦਿਨਾਂ ਤਾਂ ਫੇਰ ਜਾ ਕੇ ਗੱਲ ਬਣਨੀ ਆ। ਕੋਈ ਬਹੁਤ ਸਿੱਲ ਆ ਗਈ ਆ, ਕੋਈ ਅਣਸਮੇਂ ਦੀ ਬਰਸਾਤ ਹੋਣ ਕਰਕੇ ਰਾਤ ਬਹੁਤ ਹਨੇਰ ਝੱਖੜ ਚੱਲਿਆ ਵਾ, ਕੋਈ ਤਾਰਾਂ ਵੀ ਟੁੱਟ ਗਈਆਂ, ਫਿਰ ਕੁਛ ਕਣਕਾਂ ਵੀ ਸਾਰੀਆਂ ਲੰਮੀਆਂ ਪੈ ਗਈਆਂ ਵਾ। ਬਹੁਤ ਮੁਸ਼ਕਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਤੇਜ਼ ਹਨੇਰੀ ਤੇ ਬਾਰਿਸ਼ ਨਾਲ ਹੋਇਆ ਵੱਡਾ ਨੁਕਸਾਨ। ਬੀਤੀ ਰਾਤ ਤੇਜ਼ ਹਨੇਰੀ ਅਤੇ ਹੋਈ ਬਰਸਾਤ ਨਾਲ ਸ਼ਹਿਰ ਵਿੱਚ ਰੁੱਖਾਂ ਦੇ ਡਿੱਗਣ ਨਾਲ ਰਾਹਗੀਰਾਂ ਲਈ ਕੁਝ ਮੁਸ਼ਕਲਾਂ ਖੜੀਆਂ ਹੋ ਗਈਆਂ ਹਨ। ਉੱਥੇ ਹੀ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਕਈ ਥਾਵਾਂ ਤੇ ਨੁਕਸਾਨੀ ਗਈ ਹੈ ਤੇ ਇਸ ਵਿੱਚ ਇੱਕ ਹੀ ਮੀਂਹ ਦੇ ਢਾਣ ਦੇ ਨਾਲ ਮੰਡੀਆਂ ਦੇ ਪ੍ਰਬੰਧਾਂ ਦੀ ਪੋਲ ਵੀ ਖੁੱਲ ਗਈ ਹੈ। ਜੋ ਪ੍ਰਬੰਧਾਂ ਦਾ ਦਾਅਵਾ ਕੀਤੇ ਜਾ ਰਹੇ ਸਨ, ਉਸ ਦੇ ਵਿੱਚ ਮੰਡੀ 'ਚ ਆਈ ਫਸਲ ਕੱਲ ਦੇਰ ਸ਼ਾਮ ਤੇਜ਼ ਹਵਾ ਤੇ ਬਰਸਾਤ ਦੇ ਕਾਰਨ ਮੀਂਹ ਨਾਲ ਭਿੱਜਦੀ ਦੇਖੀ ਗਈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਇਸ ਬਰਸਾਤ ਨੇ ਉਹਨਾਂ ਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ ਹੈ ਤੇ ਬਰਸਾਤ ਅਤੇ ਤੇਜ਼ ਮੀਂਹ ਕਾਰਨ ਫਸਲ ਦਾ ਨੁਕਸਾਨ ਵੀ ਹੋਇਆ ਹੈ। ਦੂਜੇ ਪਾਸੇ ਸਰਕਾਰਾਂ ਦੇ ਦਾਅਵੇ ਵੀ ਖੋਖਲੇ ਨਜ਼ਰ ਆਏ। ਮੰਡੀਆਂ ਵਿੱਚ ਕਿਸਾਨਾਂ ਦੀਆਂ ਫਸਲਾਂ ਬਰਸਾਤ ਦੇ ਪਾਣੀ ਨਾਲ ਬਰਬਾਦ ਹੋ ਰਹੀਆਂ ਹਨ ਅਤੇ ਕੋਈ ਠੋਸ ਪ੍ਰਬੰਧ ਨਹੀਂ ਕੀਤੇ ਗਏ ਹਨ ਅਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਰਕਾਰ ਕਿਸਾਨਾਂ ਦੀ ਸਾਰ ਲਵੇ।
ਜਿਹੜਾ ਭਗਵੰਤ ਮਾਨ ਸਰਕਾਰ ਰੌਲਾ ਪਾ ਰਹੀ ਆ ਕਿ ਮੰਡੀਆਂ ਦੇ ਵਿੱਚ ਅਸੀਂ 1 ਅਪ੍ਰੈਲ ਤੋਂ ਪੂਰੇ ਪ੍ਰਬੰਧ ਕੀਤੇ ਆ, ਪਰ ਕੋਈ ਪ੍ਰਬੰਧ ਨਹੀਂ ਆਇਆ। ਜਰਾ ਇੱਕ ਹੀ ਮੀਂਹ ਵੜਿਆ ਰਾਤ, ਹਨੇਰੀ ਝੱਖੜ ਆਈ ਆ ਤਾਂ ਸਰਕਾਰ ਦੀ ਪੋਲ ਖੋਲ ਦਿੱਤੀ ਆ। ਨਾ ਕੋਈ ਸਰਕਾਰ ਦਾ ਐਮਐਲਏ ਹੁਣ ਸੜਕ ਤੇ ਨਿਕਲਿਆ ਤੇ ਨਾ ਕੋਈ ਸਰਕਾਰ ਦਾ ਪਟਵਾਰੀ ਤਹਿਸੀਲਦਾਰ ਨਹੀਂ ਨਿਕਲਿਆ ਕਿ ਕਿਸਾਨਾਂ ਦੀ ਜਿਹੜੀ ਫਸਲ ਨੁਕਸਾਨੀ ਗਈ ਆ, ਅਸੀਂ ਉਹਨਾਂ ਦਾ ਜਾ ਕੇ ਹਾਲ ਚਾਲ ਪੁੱਛੀਏ। ਇਹ ਭਗਵੰਤ ਮਾਨ ਸਰਕਾਰ ਜਿਹੜੀ ਸਾਡੇ ਮੋਰਚੇ ਚੁਕਾਉਣ ਤੱਕ ਹੀ ਸਹਿਮਤ ਰਹੀ, ਸ਼ੰਭੂਓਂ ਚੁਕਾਇਆ, ਖਨੌਰੀ ਤੋਂ ਚੁਕਾਇਆ। ਪਰ ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਸ ਟਾਈਮ ਤੈਨੂੰ ਫੇਰ ਜਿੱਦਾਂ ਰਾਤ ਦੀ ਹਨੇਰੀ ਝੱਖੜ ਪੂਰੇ ਪੰਜਾਬ 'ਚ ਚੱਲੀ ਆ ਤੇ ਤੈਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਹੈ।
ਮੈਂ ਸਰਜੀਤ ਸਿੰਘ ਨੱਤ, ਜੋ ਰਾਤ ਇਹਨਾਂ ਕਹਿਰ ਵਗਿਆ, ਮਿਹਨਤ ਲੱਗਣੀ ਆ। ਮੰਡੀਆਂ ਵਿੱਚ ਅਜੇ ਕੋਈ ਪ੍ਰਬੰਧ ਨਹੀਂ ਹੋਇਆ, ਜੇ ਕੋਈ ਵੱਢ ਕੇ ਵੀ ਖੜੂਗਾ, ਕੋਈ ਦੋ ਚੌਂ ਦਿਨਾਂ ਤਾਂ ਫੇਰ ਜਾ ਕੇ ਗੱਲ ਬਣਨੀ ਆ। ਕੋਈ ਬਹੁਤ ਸਿੱਲ ਆ ਗਈ ਆ, ਕੋਈ ਅਣਸਮੇਂ ਦੀ ਬਰਸਾਤ ਹੋਣ ਕਰਕੇ ਰਾਤ ਬਹੁਤ ਹਨੇਰ ਝੱਖੜ ਚੱਲਿਆ ਵਾ, ਕੋਈ ਤਾਰਾਂ ਵੀ ਟੁੱਟ ਗਈਆਂ, ਫਿਰ ਕੁਛ ਕਣਕਾਂ ਵੀ ਸਾਰੀਆਂ ਲੰਮੀਆਂ ਪੈ ਗਈਆਂ ਵਾ। ਬਹੁਤ ਮੁਸ਼ਕਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।